ਬੀਤੇ ਦਿਨੀ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਕਾਉਂਸਲਰ ਦੀ ਬੁਰੀ ਤਰ੍ਹਾਂ ਕੁੱਟਮਾਰ ਹੋਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਤੇ ਇਸ ਵੀਡੀਓ ਦੇ ਵਿੱਚ ਸਥਾਨਕ ਲੋਕ ਕਾਉਂਸਲਰ ਦੀ ਬੁਰੀ ਤਰ੍ਹਾਂ ਲਾਠੀਆਂ ਦੇ ਨਾਲ ਕੁੱਟਦੇ ਹੋਏ ਨਜ਼ਰ ਆ ਰਹੇ ਨੇ ਅਤੇ ਇੱਟਾਂ ਰੋੜੇ ਵੀ ਬਰਸਾਏ ਜਾ ਰਹੇ ਨੇ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਪਾਰਸ਼ਦ ਤਾਂ ਮੀਡੀਆ ਦੇ ਸਾਹਮਣੇ ਨਹੀਂ ਆਇਆ, ਪਰ ਪੁਲਿਸ ਦਾ ਕਹਿਣਾ ਹੈ ਕਿ ਇਹ ਦੋ ਗੁੱਟਾਂ ਦੇ ਵਿਚਕਾਰ ਆਪਸੀ ਨਿੱਜੀ ਰੰਜਿਸ਼ ਨੂੰ ਚੱਲਦੇ ਹੋਏ ਲੜਾਈ ਹੋਈ ਸੀ ਅਤੇ ਦੋਨਾਂ ਗੁੱਟਾਂ ਦੇ ਵੱਲੋਂ ਰਾਜੀਨਾਮਾ ਵੀ ਕਰ ਲਿਆ ਗਿਆ ਅਤੇ ਕੋਈ ਵੀ ਸ਼ਿਕਾਇਤ ਇਸ ਮਾਮਲੇ ਦੀ ਦਰਜ ਨਹੀਂ ਹੋਈ ਹੈ।
ਇਹ ਜੀ ਗੱਲ ਆ ਵੀ ਕੁਝ ਦਿਨ ਪਹਿਲਾਂ ਅ, ਪ੍ਰੇਮ ਪਰਵੇਜ਼ ਮਸੀਹ ਤੇ ਪ੍ਰੇਮ ਕੁਮਾਰ ਦਾ ਕੋਈ ਆਪਸ ਵਿੱਚ ਕੋਈ ਪਿਛਲੀ ਗੱਲ ਲੈ ਕੇ ਕੋਈ ਆਪਣਾ ਇਹਨਾਂ ਦਾ ਝਗੜਾ ਹੋਇਆ ਸੀਗਾ ਤੇ ਇਹਨਾਂ ਨੇ ਚੌਂਕ ਦੇ ਵਿੱਚ ਹੀ ਕਿਤੇ ਬਾਹਰ ਝਗੜਾ ਹੋਇਆ ਸੀਗਾ, ਉਹਨੂੰ ਕਿਸੇ ਮੁੱਦੇ ਨੂੰ ਲੈ ਕੇ ਤੇ ਉਹ ਦੋਵਾਂ ਨੇ ਕੰਪਲੇਂਟਾਂ ਕੀਤੀਆਂ ਸੀਗੀਆਂ ਤੇ ਸਾਡੇ ਕੋਲ ਆਏ ਸੀਗੇ ਤੇ ਉਹ ਕਹਿੰਦੇ ਜੀ ਅਸੀਂ ਚਲੋ ਅ, ਇਹਨੇ ਇਹਨੇ ਵਾਧਾ ਇੱਕ ਦੂਜੇ ਦਾ ਕੀਤਾ, ਕੋਈ ਗੱਲਬਾਤ ਨਹੀਂ ਹੋਈ। ਤੇ ਬਾਅਦ 'ਚ ਇਹਨਾਂ ਨੂੰ ਫਿਰ ਡੀਐਸਪੀ ਸਾਹਿਬ ਨੇ ਬੁਲਾਇਆ ਇਹਨਾਂ ਨੂੰ। ਜਦੋਂ ਇਹ ਵੈਲ ਆਪਣੇ WhatsApp ਤੇ ਪਈ ਆ, ਉਸ ਤੋਂ ਬਾਅਦ ਡੀਐਸਪੀ ਨੇ ਇਹਨਾਂ ਨੂੰ ਦੋਵਾਂ ਪਾਰਟੀਆਂ ਨੂੰ ਬੁਲਾਇਆ ਵੀ ਕੀ ਗੱਲ ਆ, ਤੇ ਬਹਿ ਕੇ ਫਿਰ ਇਹਨਾਂ ਸਾਰੇ ਇਹਨਾਂ ਦਾ ਕੰਪਰੋਮਾਈਜ਼ ਗੱਲ ਕਰਾਤਾ। ਕੋਈ ਗੱਲਬਾਤ ਜਾਂਦੇ ਹੈ ਇੱਕੋ ਬਰਾਦਰੀ ਦੇ ਆ ਤੇ ਕੋਈ ਕਿਸੇ ਨਾ ਕੋਈ ਗਿਲਾ ਸ਼ਿਕਵਾ ਹੈ ਮਾੜੇ ਮੋਟੇ, ਤੇ ਉਹ ਇਹਨਾਂ ਨੇ ਆਪਣੇ ਬਹਿ ਕੇ ਤੇ ਮਿਟਵਾ ਲਏ।
ਕੋਈ ਗੱਲ
ਨਹੀਂ ਜੀ, ਇਦਾਂ ਦੀ ਕੋਈ ਗੱਲਬਾਤ ਨਹੀਂ ਇਹਨਾਂ ਦੇ, ਆਪਾਂ ਕੋਈ ਸਿਆਸੀ ਰੰਗਤ ਵਾਲੀ ਗੱਲ ਕੋਈ ਨਹੀਂ। ਇਹਨਾਂ ਦਾ ਆਪਸ ਵਿੱਚ ਕੋਈ ਨਿੱਕੀ ਜਿਹੀ ਗੱਲ ਲੈ ਕੇ ਕੋਈ ਮੁੱਦੇ ਤੇ ਗੱਲ ਹੋਈ ਆ, ਹੋਰ ਕੋਈ ਗੱਲਬਾਤ ਨਹੀਂ ਹੋਈ ਇਹਨਾਂ ਦੀ।
ਮਤਲਬ ਨਿੱਜੀ ਝਗੜਾ ਇਹਨਾਂ ਦਾ?
ਅ, ਨਿੱਜੀ ਕੋਈ ਨਿੱਜੀ ਝਗੜਾ ਹੀ ਕੋਈ ਇਹਨਾਂ ਦਾ ਕੋਈ ਜਿਹਨੂੰ ਲੈ ਕੇ ਪਿੱਛੇ ਕੋਈ ਗੱਲਬਾਤ ਹੋਈ ਇੱਕ ਦੂਜੇ ਤੇ ਮਤਲਬ ਝੂਠਾ ਇਲਜ਼ਾਮ ਲਾਉਣਾ, ਕੋਈ ਗੱਲ ਉਹਨੂੰ ਲੈ ਕੇ ਤੇ ਗੱਲ ਝਗੜਾ ਹੋਇਆ ਸੀ ਇਹਨਾਂ ਦਾ। ਜ਼ਖਮੀ ਨਹੀਂ, ਮਾਮੂਲੀ ਜਿਹਾ ਦੂਜਾ ਤਣਾਅ ਹੋਇਆ, ਇੱਕ ਦੂਜੇ ਨੇ ਰੋੜੇ ਮਾਰੇ, ਉਹ ਬੱਚਾ ਕਿਸੇ ਦੇ ਨਹੀਂ ਕਿ ਮਾੜਾ ਮੋਟਾ ਜਿਹਾ- ਮਾੜਾ ਜਿਹੋ ਜਿਹਾ ਗੁੱਥਮ ਗੁੱਥਾ ਤੇ ਮਾੜੀ ਜਿਹੀ ਝਰੀਟਾਂ ਤੇ ਆ ਹੀ ਜਾਂਦੀਆਂ ਨੇ, ਹੋਰ ਕੋਈ ਗੱਲਬਾਤ ਨਹੀਂ। ਹੋ ਜਿਹਾ ਗੁਰੀ ਵਿੱਚ ਜਾਂ ਚੋਟ ਕੋਈ ਉਹੋ ਜਿਹੀ ਕੋਈ ਚੋਟ ਨਹੀਂ ਕਿਸੇ ਨੂੰ ਆਈ।
ਗੁਰਦਾਸਪੁਰ ਤੋਂ ਭੋਪਾਲ Singh ਦੀ report, Jagat Sewak web T V.
Audio Jungle.